ਇਹ ਆਰਟੀਕਲ ਹੈ ਜੀ, ਬਹੁਤ ਸੁੰਦਰ ਆਰਟੀਕਲ, ਡਿਜੀਟਲ ਆਰਟੀਕਲ ਹੈ ਔਰ ਇਸ ਦੇ ਉੱਪਰ ਆਰੀ ਵਰਕ ਦਾ ਬਹੁਤ ਸੁੰਦਰ ਕੰਮ ਹੋਇਆ ਹੈ। ਇਸ ਦੀ ਜੋ ਬੈਕ ਹੈ, ਉਹ ਵੀ ਇਸੇ ਤਰ੍ਹਾਂ ਸੇਮ ਪ੍ਰਿੰਟ ਦੇ ਨਾਲ ਆਏਗੀ ਜੀ ਔਰ ਇਹ ਜੋ ਕੰਟਰਾਸਟ ਦੇ ਵਿੱਚ ਮੈਚਿੰਗ ਪਲੇਨ ਦੇ ਨਾਲ ਆਏਗਾ ਜੀ ਸਲਵਾਰ, ਇਸ ਦੀ ਬਾਟਮ ਔਰ ਇਸ ਦਾ ਜੋ ਦੁਪੱਟਾ ਹੈ, ਉਹ ਵੀ ਬਹੁਤ ਸ਼ਾਨਦਾਰ ਪਿਓਰ ਦਾ ਦੁਪੱਟਾ ਹੈ। ਫੋਰ ਸਾਈਡ ਸੇਮ ਇਸ ਦਾ ਡਿਜੀਟਲ ਪ੍ਰਿੰਟ ਲੱਗਿਆ ਹੈ, ਨਾਲ ਪੱਟੀ ਲੱਗੀ ਹੈ ਔਰ ਸਮੋਸਾ ਲੈਸ ਦਾ ਕੰਮ ਹੋਇਆ ਹੈ ਜੀ। ਔਰ ਇਸ ਦੀ ਜੋ ਕਲਰ ਚਾਰਟ ਹੈ, ਉਹ ਵੀ ਬਹੁਤ ਹੀ ਸੁੰਦਰ ਸੁੰਦਰ ਨੇ ਜੀ। ਬਹੁਤ ਕਲਰ ਪਿਆਰਾ, ਪਹਿਲਾ ਕਲਰ ਜੋ ਆਇਆ ਦੇਖ ਰਹੇ ਹੋ, ਬਹੁਤ ਸੁੰਦਰ ਕਲਰ ਹੈ ਜੀ। ਨੈਕਸਟ ਕਲਰ ਵੀ ਬਹੁਤ ਵਧੀਆ ਹੈ ਜੀ ਔਰ ਜੋ ਅਗਲਾ ਕਲਰ ਦੇਖੋ, ਉਹ ਬਹੁਤ ਸ਼ਾਨਦਾਰ ਕਲਰ ਹੈ ਔਰ ਇਹ ਕਲਰ ਵੀ ਬਹੁਤ ਸੁੰਦਰ ਕਲਰ ਹੈ ਔਰ ਇਸ ਦੀ ਜੋ ਕੁਆਲਿਟੀ ਹੈ, ਉਹ ਮਸਲੀਨ ਦੀ ਹੈ, ਬਹੁਤ ਸ਼ਾਨਦਾਰ ਕੁਆਲਿਟੀ ਹੈ। ਔਰ ਇਸ ਆਰਟੀਕਲ ਦਾ ਜੋ ਮਾਰਕੀਟ ਪ੍ਰਾਈਸ ਹੈ ਜੀ 1100, 1200 ਰੁਪਏ, ਪਰ ਅਸੀਂ ਤੁਹਾਨੂੰ Anmol Cutpiece ਤੇ ਭਾਰੀ ਡਿਸਕਾਊਂਟ ਨਾਲ ਦੇ ਰਹੇ ਹਾਂ। ਸਿਰਫ ਇਹ ਆਰਟੀਕਲ ਤੁਹਾਨੂੰ 750 ਰੁਪਏ ਵਿੱਚ ਮਿਲਣ ਜਾ ਰਿਹਾ ਹੈ ਜੀ। ਇਹ ਆਰਟੀਕਲ ਹੈ ਜੀ, ਇਸ ਦਾ ਲਿਮਟਿਡ ਸਟਾਕ ਹੈ ਔਰ ਅਗਰ ਤੁਸੀਂ ਇਸ ਨੂੰ ਖਰੀਦਣਾ ਚਾਹੁੰਦੇ ਹੋ ਤਾਂ ਸਾਡੀ ਦੁਕਾਨ ਤੇ ਵਿਜ਼ਿਟ ਕਰੋ ਜੀ। ਅਗਰ ਤੁਸੀਂ ਦੁਕਾਨ ਤੇ ਵਿਜ਼ਿਟ ਨਹੀਂ ਕਰ ਸਕਦੇ ਤਾਂ ਅਸੀਂ ਤੁਹਾਨੂੰ ਆਨਲਾਈਨ ਡਿਲੀਵਰੀ ਵੀ ਕਰਾਂਗੇ। ਤਾਂ ਤੁਸੀਂ ਇਸ ਦਾ ਸਕਰੀਨਸ਼ਾਟ ਸਾਨੂੰ ਭੇਜੋ, ਸਾਡੇ ਮੋਬਾਈਲ ਨੰਬਰ 94171 48415 ਤੇ ਭੇਜੋ ਤੇ ਅਸੀਂ ਤੁਹਾਨੂੰ ਆਨਲਾਈਨ ਡਿਲੀਵਰੀ ਕਰਾਂਗੇ।